ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, Jalalabad dairy Farm channel ਵੇਖਣ ਦੇ ਤੁਹਾਡਾ ਸਵਾਗਤ ਹੈ। ਇਹ ਜੋ ਤੁਸੀਂ ਮੱਝ ਵੇਖ ਰਹੇ ਹੋ, ਇਹਨੂੰ ਟੋਰਸ਼ਨ ਦੀ ਸਮੱਸਿਆ ਹੈ, ਜਿਹਨੂੰ ਪੰਜਾਬੀ 'ਚ ਬੱਚੇਦਾਨੀ ਦਾ ਵਲ ਕਹਿ ਦਿੰਦੇ ਆ। ਹੋਰ ਇਹ ਬਿਲਕੁਲ ਵੀ ਕੋਈ ਸਮੱਸਿਆ ਨਹੀਂ ਮਹਿਸੂਸ ਕਰਾ ਰਹੀ, ਨਾ ਇਹਨੇ ਥਣ ਭਰੇ ਹੋਏ ਆ, ਨਾ ਕੋਈ ਦਰਦ ਕਿਸੇ ਤਰ੍ਹਾਂ ਦਾ। ਤੇ ਸਿਰਫ ਇਹ ਆ ਵੀ ਇਹਨੇ ਇਕੱਲੇ ਪੁੜੇ ਤੋੜੇ ਹੋਏ ਆ, ਪੁੱਠੇ ਨੇ ਬਿਲਕੁਲ ਤੋੜੇ ਹੋਏ ਨੇ, ਤੇ ਕੋਈ ਥਣ ਨਹੀਂ ਭਰੇ, ਕੋਈ ਲੇਵਾ ਨਹੀਂ ਭਰਿਆ ਜੀ, ਤੇ ਕੋਈ ਦਰਦ ਨਹੀਂ ਮਹਿਸੂਸ ਕਰਾ ਰਹੀ ਸੀ। ਹੁਣ ਆਪਾਂ ਇਹਦਾ ਟੋਰਸ਼ਨ ਦਾ ਹੱਲ ਕਰਾਂਗੇ। ਹਾਂਜੀ ਕਿਸਾਨ ਵੀਰੋ, ਇਸ ਮੱਝ ਨੂੰ ਆਪਾਂ ਦੋ ਪਲਟੀਆਂ ਲਵਾਈਆਂ, ਦੋ ਦੀ ਕਰੀ ਡੇਢ ਪਲਟੀ ਲਵਾਈ ਹੈ ਤੇ ਬੱਚੇਦਾਨੀ ਦਾ ਮੂੰਹ ਖੁੱਲ ਗਿਆ ਪੂਰਾ। ਹੁਣ ਆਪਾਂ ਬੱਚਾ ਇਹਦਾ ਬਾਹਰ ਕੱਢ ਲਾਂਗੇ, ਸੁੱਕੀ ਸਾਂਦੀ ਸੂ ਪਏਗੀ। ਟੋਰਸ਼ਨ ਤੋਂ ਬਾਅਦ ਮੱਝ ਸਵਾਤੀ ਸੀ, ਮੇਲ ਕਾਫ ਤੇ ਮਰਿਆ ਨਿਕਲਿਆ ਅੰਦਰੋਂ। ਧੰਨਵਾਦ ਵੀਡੀਓ ਵੇਖਣ ਵਾਸਤੇ ਸਾਰੇ ਵੀਰਾਂ ਦਾ। ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਕਰੋ ਤੇ ਪੇਜ ਨੂੰ ਫਾਲੋ ਕਰ ਲਓ ਤਾਂ ਕਿ ਨੌਲੇਜ ਵਾਲੀ ਵੀਡੀਓ ਤੁਹਾਨੂੰ ਦਿਖਾ ਸਕੀਏ।